ਫੇਰ ਮੈਂ ਚਲੇਗਾ ਦबई ਉਸ ਤੋਂ ਬਾਅਦ ਬਈ ਦबई ਵੀ ਆਈ ਹੋਇਆ ਜਦੋਂ ਅਸੀਂ ਜਾਤ 'ਚ ਬੈਠੇ ਇੱਕ ਮਾਜਰੀ ਦਾ ਬੰਦਾ ਸਾਡੇ ਨਾਲ ਬੈਠਾ ਉਹ ਵਿਚਾਰਾ ਤੇ ਇੱਕ ਚੰਡੀਗੜ੍ਹ ਦਾ ਪੱਤਰਕਾਰ ਸੀਗਾ ਛੋਟਾ ਮੋਟਾ ਪੱਤਰਕਾਰ ਸੀ ਵਿਚਾਰਾ ਬਾਲਾ ਮਰਿਆ ਜਾ ਉਦੋਂ ਹਾਰ ਦਾ ਮਹੀਨਾ ਤੇ ਬਈ ਜਦੋਂ ਨੂੰ ਪਤਾ ਉਦੋਂ ਬਹੁਤ ਗਰਮੀ ਸੀ ਹੁਣ ਤਾਂ ਘਟ ਗਈ ਉਹ ਵੀ ਬੈਠਾ ਆਏ ਵਾਹ ਗੁਰੂ ਮੈਂ ਕਿਹਾ ਕੀ ਹੋ ਗਿਆ ਕਹਿੰਦਾ ਮੇਰੀ ਬੇਬੇ ਨੇ ਬਹੁਤ ਸੁੱਖਾਂ ਸੁੱਖੀਆਂ ਜੀ ਮੇਰਾ ਪੋਤਾ ਜਾ ਚੜ੍ਹੇ ਕਹਿੰਦਾ ਅੱਜ ਚੜ੍ਹ ਗਏ ਮੈਂ ਕਿਹਾ ਜੇ ਉਤਰਨਾ ਵੀ ਆਪਾਂ ਚੜ੍ਹਿਆ ਨਾ ਵੇਖੋ ਵੇਖਿਆ ਉਤਰਨ ਵਾਲਾ ਵੇਖੋ ਕਹਿੰਦਾ ਹੁਣ ਤਾਂ ਦਵਾਈ ਜਾ ਕੇ ਉਤਰਾਂਗੇ ਮੈਂ ਕਹਿੰਦਾ ਬਈ ਇੱਚੀ ਸਾਰੇ ਬੰਗੇ ਆ ਉੱਥੇ ਹੀ ਮੈਨਣਾ ਬੁੱਤ ਮੈਂ ਕਿਹਾ ਆਪਾਂ ਨੂੰ ਸਾਰਾ ਕੁਝ ਹੁਣ ਹਾਰਡ ਦਾ ਮਹੀਨਾ ਉੱਥੇ ਕਿਹੜਾ ਨਰਾਖਤਾ ਜਿਹੜੀ ਬੈਨ ਲੈਣਾ ਹੀ ਉਹ ਵੀ ਧੁੱਪੇ ਖੜੀ ਹੁਣ ਅੱਗ ਵਰਦੀ ਆ ਉੱਥੇ ਬਈ ਪਹਿਲਾਂ ਤਾਂ ਉਹਨੇ ਜਹਾਜ਼ ਚ ਹੁਣ ਖਾਣਾ ਦਿੰਦੇ ਉਹ ਪੁੜੀਆਂ ਹੀ ਹੁੰਦਾ ਨੂਨ ਮਿਰਚ ਸਾਰਾ ਕੁਝ ਹਨ ਉਹਨੇ ਕੋਈ ਪੂੜੀ ਨਹੀਂ ਖੋਲੀ ਸਾਡੇ ਨਾਲ ਦੇਨੇ ਮਾਜਰੀ ਵਾਲੇ ਨੇ ਸਾਰੀਆਂ ਓਵੇਂ ਪੰਜਾਂ ਰੋਟੀ ਓਵੇਂ ਖਾ ਗਿਆ ਫੋਕੀ ਜੀ ਸਬਜ਼ੀ ਨਾਲ ਉਹ ਮੈਂ ਕਿਹਾ ਆਹ ਕਹਿੰਦੇ ਤੇ ਪਤਾ ਹੀ ਨਹੀਂ ਕੀ ਸੀ ਮਾਰ ਤੇ ਕੰਜਰ ਦਿਆ ਮੈਂ ਕਿਹਾ ਮੋੜ ਦੇਣਗੇ ਏਅਰਪੋਰਟ ਤੋਂ ਕਹਿੰਦਾ ਕਿ ਮੈਂ ਮਗੇ ਨੂਨ ਮਿਰਚਾਂ ਸੀ ਹੋਰ ਕੀ ਸਬਜ਼ੀ ਚ ਪਾਉਣਾ ਸੀ ਕੰਦੇ ਚ ਮੋੜਨ ਵਾਲੀ ਕਿਹੜੀ ਗੱਲ ਹੈ ਤੇ ਮੈਂ ਕਹਾਂ ਭਾਈ ਅਗਲਾ ਕਹਿੰਦਾ ਐਡਾ ਨਲਾਇਕ ਬੰਦਾ ਦੁਬਈ ਚ ਆ ਗਿਆ ਮੋੜੋ ਇਹਨੂੰ ਮੈਂ ਕਹਾਂ ਇਹ ਹੁਣ ਖਾ ਕਹਿੰਦਾ ਹੁਣ ਕਿਵੇਂ ਖਾਈਏ ਮੈਂ ਕਹਾਂ ਚਾਹ ਚ ਪਾ ਕੇ ਪੀ ਜਾ ਅਸੀਂ ਚਾਹ ਮੰਗਾਤੀ ਉਹਨੂੰ ਸਾਰਾ ਕੁਝ ਖੋਲਤਾ ਚਾਹ ਚ ਘੋਲ ਕੇ ਮੈਂ ਕਹਾਂ ਖੇਚ ਜਾ ਉਹ ਪੀ ਗਿਆ ਕਰੇ ਮਿਰਚਾਂ ਕਹਿੰਦਾ ਗਲ ਚਲਾ ਦਸਦਾ ਮੈਂ ਕਹਾਂ ਜੂਸ ਮੰਗਾ ਦੇ ਨੇ ਜੂਸ ਮੰਗਾ ਲਾ கிளாਸ ਮੈਂ ਕਹਾਂ ਪੀ ਜਾ ਉਹ ਪੀ ਗਿਆ ਸਾਰਾ ਐਂ ਬੈਠਾ ਪੀ ਗਿਆ ਮੈਨੂੰ ਕਹਿੰਦਾ ਹੁਣ ਤਾਂ ਨਹੀਂ ਕੋਈ ਚੱਕਰ ਮੈਂ ਕਹਾਂ ਨਾ ਹੁਣ ਪਾਚ ਗ